ਹਾਂਜੀ ਬਾਈ, ਕੀ ਹਾਲ ਨੇ? ਹੋਰ ਘਰ ਪਰਿਵਾਰ ਸਾਰਿਆਂ ਦੇ ਸੈੱਟ ਨੇ ਬਾਈ? ਜਾਨਵਰ ਵਗੈਰਾ ਬਾਈ ਚੜ੍ਹਦੀ ਕਲਾ ਨੇ। ਆ ਗਏ ਸੀ ਆਪਾਂ ਇੱਧਰਲੇ ਘਰੇ ਤੇ ਹੁਣੀ ਆਇਆ ਬਾਈ ਮੈਂ ਹਲੇ। ਤੇ ਉਹ ਤਾਂ ਆਪਾਂ ਆਪਣੀਆਂ ਲਾਈਟਾਂ ਚੱਲੀ ਜਾਂਦੀਆਂ ਨੇ ਯਾਰ, ਲਾਈਟਾਂ ਬੰਦ ਕਰੀਏ, ਬਾਕੀ ਤਾਂ ਗੱਲਾਂ ਬਾਅਦ ਚ। ਜਾ ਸਿਮ ਸਿਮ ਆ ਲਾ ਦਈਏ ਆਪਣਾ ਲੌਕ ਇਹਦਾ, ਇਹ ਲੌਕ ਆ ਬਾਈ। ਲਾਈਟਾਂ ਕਰ ਦਈਏ ਯਾਰ ਬੰਦ। ਚੱਕ, ਲਾਈਟਾਂ ਕਰਤੀਆਂ ਬੰਦ। ਚੱਕੀ ਆਪਾਂ ਚਾਬੀ ਆਪਣੀ। ਇਹ ਜਾਨਵਰ ਦੇਖੀਏ ਵੀ ਕਿਵੇਂ ਨੇ। ਜਾਨਵਰ, ਜਾਨਵਰ। ਯਾਰ ਇਹ ਖੁੱਲਣ ਵੇਲੇ ਦਿੱਕਤ ਦਿੰਦਾ ਯਾਰ, ਪਤਾ ਨਹੀਂ ਕਿਉਂ। ਕਬੂਤਰੀ ਬੈਠੀ ਆ ਯਾਰ ਆਂਡਿਆਂ ਤੇ, ਤੇ ਆਹ ਕਬੂਤਰੀ ਬੈਠੀ ਆ ਆਂਡਿਆਂ ਤੇ, ਤੇ ਆਹ ਤਾਂ ਬੈਠੇ ਨੇ। ਜਾਨਵਰ ਤਾਂ ਆਪਣੇ ਸੈੱਟ ਨੇ ਬਈ, ਓਕੇ ਨੇ ਜਾਨਵਰ ਆਪਣੇ। ਤੇ ਯਾਰ ਆਹ ਕਬੂਤਰੀ ਹੈਗੀ ਤਾਂ ਉਹ Kabootar ਨਾਲ ਦੀ ਪਰਾਂ ਬੈਠਾ ਜਿਹੜਾ ਇੰਨਾ ਜਿਹਾ, ਇਹ ਭੈਣ ਇਹਦੇ ਨਾਲ ਮਿਲ ਗਈ ਨਾ, ਇਹ ਬੈਠਣ ਦਿੰਦੀ ਆ, ਬੈਠਣ ਦਿੰਦਾ ਉਹਨੂੰ ਆਂਡਿਆਂ ਦੇ ਪਰਾਂ ਵਾਲੇ ਨੂੰ, ਚੀਨੇ ਜਿਹੇ ਨੂੰ, ਨਾ ਇਹ ਆਪ ਬਹਿੰਦਾ ਯਾਰ। ਬਈ ਕਿਸੇ ਬਾਈ ਨੇ ਕਮੈਂਟ ਕਰਿਆ ਸੀ ਮੈਨੂੰ ਉਹ ਤੇ YouTube ਤੇ, ਮੈਂ ਜਦੋਂ ਇਹ ਚੱਲ ਰਹੀ ਸੀ ਵੀਡੀਓ, ਮੈਂ ਕਿਹਾ ਸੀ, ਮੈਂ ਕਿਹਾ ਯਾਰ ਕਬੂਤਰੀ ਇੱਕ ਆਂਡਾ ਧਰਿਆ ਦੋਨਾਂ ਕਬੂਤਰੀਆਂ ਨੇ, ਤੇ ਮੈਂ Kabootar ਨਹੀਂ ਬਹਿੰਦੇ। ਤੇ ਉਹ ਬਾਈ ਕਹਿੰਦਾ ਯਾਰ ਕਬੂਤਰੀ ਦਾ ਦੂਜਾ ਆਂਡਾ ਧਰੂ ਜਦੋਂ ਕਬੂਤਰੀ, ਕਹਿੰਦਾ ਉਦੋਂ ਬੈਠਿਆ ਕਰੂ Kabootar. ਤੇ ਯਾਰ ਦੋਨਾਂ ਕਬੂਤਰੀਆਂ ਨੇ ਆਂਡਾ ਧਰਿਆ ਨਹੀਂ ਹੈਗਾ ਹੁਣ ਦੂਜਾ। ਯਾਰ Kabootar ਹਜੇ ਬਹਿੰਦੇ ਨਹੀਂ, ਫਿਰ ਹੁਣ ਹੱਲ ਕੀ ਹੋਊਗਾ ਬਈ ਇਹਨਾਂ ਦਾ? ਦੇਖਦੇ ਆ ਕੀ ਸਿਸਟਮ ਆ ਯਾਰ ਇਹਨਾਂ ਦਾ। ਤੇ ਬਾਈ ਹੁਣ ਆਪਾਂ ਤੇ ਉਹ ਮੁੰਡੇ ਤੋਂ ਯਾਰ ਆਪਾਂ ਢਾਂਗਾ ਚੱਕ ਲਏ ਸੀਗੇ। ਹੁਣ ਢਾਂਗਾ ਵੀ ਆਹ ਪਿਆ ਢਾਂਗਾ, ਢਾਂਗਾ ਚੱਕ ਲਿਆ ਤੇ ਉਹ ਪਈ ਆਪਣੀ ਛਾਤਰੀ। ਤੇ ਉਹਨੂੰ ਯਾਰ ਆਹ ਉਰੇ ਸੰਦੂਕ ਜਿਹਾ ਪਿਆ ਤੇ ਇੱਕ ਪੁਰਾਣਾ ਨਾ, ਉਹ ਵੀ ਉਹਨੂੰ ਚੁਕਾ ਤਾ ਆਪਾਂ ਹੈਗੇ। ਹੁਣ ਉਹਨੂੰ ਸਾਫ਼ ਸਫਾਈ ਕਰਦੇ ਹਾਂ ਸਾਰਾ ਨੂੰ ਸਾਫ਼ ਕਰਕੇ। ਆਹ ਜਿਹੜੀਆਂ ਇੱਟਾਂ ਨੇ ਬਈ, ਆਹ ਟਾਕੀ ਵੀ ਉਹਨੂੰ ਦੇਣੀ ਆ ਮੁੰਡੇ ਨੂੰ, ਤੁਹਾਨੂੰ ਦੱਸਿਆ ਸੀ। ਤੇ ਆਹ ਜਿਹੜੀਆਂ ਇੱਟਾਂ ਨੇ, ਇਹ ਇੱਟਾਂ ਆਪਾਂ ਸਾਰੇ ਸਾਫ਼ ਸਾਫ਼ ਕਰਕੇ ਇੱਧਰ ਚਿਣ ਦਾਂਗੇ, ਆਹ ਸਾਰਾ ਆਪਣਾ ਨਾਲਾ ਹੋ ਜਾਊਗਾ। ਤੇ ਬਈ ਛਾਤਰੀ ਹਜੇ ਆਪਾਂ ਉੱਤੇ ਨਹੀਂ ਲਾਉਂਦੇ ਹੈਗੇ, ਕਿਉਂ ਉਰੇ ਹਜੇ ਤਾਂ ਉਰੀ ਬੰਨੂਗਾ ਨੀਵੇਂ ਥਾਂ 'ਚ। ਮੈਂ ਵੀ ਚੱਲ ਰੰਗ ਜੇ ਤਾਂ ਬੈਠਣ ਜੇ ਲੱਗ ਜਾਣਗੇ, ਹੁਣ ਉੱਪਰਾ ਕਰਨਾ Kabootar ਤਿੜਕਣਗੇ ਯਾਰ, ਐਂ ਤਾਂ ਖੁੱਲ ਖੱਲ ਜਾਣ, ਮੈਨੂੰ ਇੰਨਾ ਬੰਨਣਾ ਵੀ ਨਹੀਂ ਆਉਂਦਾ। ਦੇਖਦਾ ਮੈਂ ਕੀ ਸਿਸਟਮ ਕਰਨਾ ਤੇ ਕਰਦਾ ਬਾਈ। ਫਿਰ ਮੈਂ ਬੰਨ੍ਹ ਲਾਂ ਯਾਰ Kabootar ਛਾਤਰੀ ਛੂਤਰੀ ਤੇ ਫਿਰ ਤੁਹਾਨੂੰ ਮੈਂ ਦਿਖਾਉਣਾ, ਬਣੇ ਰਹੋ ਵੀਡੀਓ ਦੇ ਵਿੱਚ। ਹਾਂਜੀ ਬਾਈ, ਛਾਤਰੀ ਆਪਾਂ ਲਾਤੀ ਤੇ ਨੀਵੀਂ ਕਰਕੇ ਲਾਈ ਆ ਯਾਰ। ਤੇ ਦੋ ਆਪਾਂ Kabootar ਬਿਠਾ ਦਿੱਤਾ, ਸ਼ਾਇਦ ਤੁਹਾਨੂੰ ਦੀਂਹਦੇ ਹੋਣ ਯਾਰ।
ਆਈ ਚੈੱਕ ਕਰੋ। ਇਹਦਾ ਕਬੂਤਰੀ ਬਿਠਾਈ ਆ ਬਾਈ, ਜਿਹੜੀ ਲਾਲ ਸੀਰੀਜ਼ ਦੀ ਕਬੂਤਰੀ ਆ ਆਪਣੇ ਲਵੇ। ਤੇ ਇੱਕ Kabootar ਬਿਠਾਇਆ ਚੀਨਾ, ਚੈੱਕ ਕਰੋ। ਆਹ ਆਪਣਾ ਸੈਟਅਪ ਆ ਸਾਰਾ, ਦੇਖ ਸਕਦੇ ਹੋ, ਬੈਠਾ ਚੀਨਾ Kabootar. ਤੇ ਆਪਾਂ Kabootar ਬਿਠਾਤਾ ਤੇ ਚੀਨੀ ਕਬੂਤਰੀ ਪਹਿਲਾਂ ਯਾਰ ਬੈਠੇ ਨਹੀਂ, ਮਸਾਂ ਰੱਸੀਆਂ ਵੱਡੀਆਂ ਤੀ, ਉੱਧਰ ਉੱਧਰ ਉੱਡ ਰਹੇ ਤੀ। ਤੇ ਫਿਰ ਆਪਾਂ ਹੌਲੀ ਹੌਲੀ ਸੈਟਿੰਗ ਯਾਰ ਕੇ ਬਿਠਾ ਤੇ ਹੁਣ ਆਇਆ ਨਾ ਬਈ, ਹੋਰ ਤਹਿ ਤੇ ਲੱਗੇ ਹੋਏ ਨੇ ਯਾਰ, ਇੱਕ ਤਾਂ ਨੀਲੀ ਨੂਲੀ ਤਹਿ ਦੇ ਨੇ, ਪਤਾ ਨਹੀਂ ਹੋਰ ਤਹਿ ਦੇ ਨੇ, ਇੱਕ ਡੱਬੀਆਂ ਜਿਹੜੀ ਤਹਿ ਦਾ ਹਨਾ, ਤਾਂ ਕਰਕੇ ਵੀ ਆ। ਤੇ ਬਸ ਆਪਾਂ ਹੁਣ ਬਈ ਯਾਰ ਆਹ ਕਰਤੀ ਆ ਸਾਫ ਸਫਾਈ, ਆਹ ਤਾਰਾਂ ਤੂਰਾਂ ਹਨਾ, ਆਹ ਗੰਦ ਮੰਦ ਜਿਹਾ ਚੱਕ ਦਈਏ, ਚੱਕ ਕੇ ਫਿਰ ਤੁਹਾਨੂੰ ਦਿਖਾਉਣੇ ਆ ਸਾਰਾ ਓਕੇ ਕਰਕੇ। ਤੇ ਕੇਰਾਂ ਆਪਣੇ Kabootar ਦੋਨੇ ਬੈਠੇ ਨੇ। ਹੁਣ ਆਪਾਂ ਹਜੇ ਤਾਂ ਇੱਕ ਅੱਧਾ ਤਾਂ ਨੀਵੇਂ ਲਾਵਾਂਗੇ ਯਾਰ, ਕੱਲ੍ਹ ਨੂੰ ਵੀ ਨੀਵੇਂ ਲਾ ਦਾਂਗੇ ਇੱਥੇ ਹੀ। ਐਂ ਬੈਠਣਾ ਲੱਗਿਆ, ਫਿਰ ਆਪਾਂ ਉੱਚੇ ਲਾ ਦਿਆ ਕਰਾਂਗੇ ਉੱਥੇ। ਆਪਾਂ ਐਤਵਾਰ ਨੂੰ Kabootar ਛੱਡ ਦੇਣਾ ਇੱਕ। ਪਿੰਡ 'ਚ ਲੱਗੇ ਨੇ ਤਾਂ ਮੈਂ ਛੱਡ ਤਾਂ ਅੱਜ ਹੀ ਦਿੰਦਾ, ਕੱਲ੍ਹ ਨੂੰ ਛੱਡਦਾ, ਬਸ ਐਂ ਪਿੰਡ 'ਚ ਲੱਗੇ ਕਰਕੇ ਮੈਂ ਛੇਤੀ ਹੁਣ ਛੱਡਦਾ ਨਹੀਂ। ਮੈਨੂੰ ਆਇਆ ਵੀ ਚੱਲ ਹਜੇ ਇੱਕ ਦਿਨ ਛਤਰੀ ਤੇ ਬੈਠ ਜਾਣ ਦੇ ਇਹਨਾਂ ਨੂੰ ਨਾ, ਤਾਂ ਕਰਕੇ ਆ ਬਾਈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਆਪਣਾ ਵਿਊ, ਤੇ ਦਿਖਾਉਣਾ ਤੁਹਾਨੂੰ ਸਾਰਾ, ਸਾਫ ਸੂਫ ਕਰਦਾ ਬਾਈ ਮੈਂ ਫਿਰ। ਚੱਕੋ ਜੀ, ਆਪਣੇ ਜਾਨਵਰ ਇੱਕ ਵਾਰ ਟੇਕੇ 'ਚ ਬਹਿ ਗਏ, ਕੇਰਾਂ ਤਾਂ ਅੱਚ ਵੀ ਜੀ ਕਰਦੇ ਸੀ, ਹੁਣ ਟੇਕੇ ਬਹਿ ਗਏ। ਤੇ ਆਹ ਕਰਤਾ ਆਪਾਂ ਸਾਰਾ ਸਾਫ, ਪਾਣੀ ਛਿੜਕਤਾ। ਆਹ ਲੱਕੜਾਂ ਲੁੱਕੜਾਂ ਸਾਰੀਆਂ ਸਾਫ ਕਰਤੀਆਂ। ਆਹ ਆਪਣਾ ਪਾਣੀ ਚੱਲੀ ਜਾਂਦਾ। ਬਾੜੀ ਆ ਭਰਮਾਤੀ ਤੇ ਹੁਣ ਯਾਰ ਧੁੱਪ ਬਹੁਤ ਪਈ, ਮੈਂ ਸੁੱਕ ਜਾਂਦੀ ਆ ਬਾੜੀ, ਟੇਲੀ ਵਾਂਗੂ ਰਮਾਉਣੀ ਪੈਂਦੀ ਆ। ਚੈੱਕ ਕਰੋ, ਆਹ ਸਾਫ ਸਫਾਈ ਕਰਤੀ ਆ ਆਪਣਾ ਸਾਰਾ। ਆਪਣੇ ਬਾਹਰਲੇ ਘਰ ਦਾ ਫਾਰਮ ਦਾ ਲਾ ਲਓ, ਬਾਹਰਲੇ ਘਰ ਦਾ ਲਾ ਲਓ, ਇਹ ਆਪਣਾ ਵਿਊ ਹੈ। ਜਾਨਵਰ ਆਪਣੇ ਬੈਠੇ ਆ ਬਾਈ। ਤੇ ਬਾਕੀ ਆਹ ਮੁੰਡੇ ਦੇ ਜਾਨਵਰ ਚੈੱਕ ਕਰ, ਉੜੇ ਫਿਰਦੇ ਨੇ ਆਪਣੇ ਮਿੱਤਰ ਦੇ। ਤੇ ਬਸ ਆਪਾਂ ਵੀ ਉਡਾਇਆ ਕਰਾਂਗੇ ਆਪਣੇ ਜਾਨਵਰ। ਮੈਂ ਉਹਨਾਂ ਨੂੰ ਲਾਉਣੇ ਆ ਯਾਰ, ਮੈਂ ਵੀ ਕੰਮ ਤੇ ਡਿਊਟੀ ਤੇ ਜਾਣਾ ਆਪਦੀ ਤੇ, ਤਾਂ ਕਰਕੇ ਲਾ ਕੇ ਬਸ ਹੁਣ ਇਹਨੂੰ ਅੰਦਰ ਕਰ ਦਿੰਨੇ ਆ ਤੇ ਬਸ ਓਕੇ ਆ ਕੰਮ। ਆਥਣੇ ਦੇਖਦੇ ਆ, ਜੇ ਟਾਈਮ ਮਿਲਿਆ ਆਥਣੇ ਬਿਠਾ ਦਾਂਗੇ। ਲਓ ਜੀ ਬਾਬਿਓ, ਆਪਾਂ ਛਤਰੀ ਤੋਂ Kabootar ਆਪਣੇ ਲਾ ਲਏ ਤੇ ਇੱਕ ਚੀਨਾ ਤਾਂ ਪਹਿਲਾਂ ਮੈਂ ਛੱਡਤਾ ਤੇ ਇਹਨੂੰ ਆਪਾਂ ਹੁਣ ਛੱਡ ਦਿੰਨੇ ਆ। ਓਕੇ ਦੀ ਰਿਪੋਰਟ ਆ ਬਾਈ, ਦੇਖ ਚੱਕ ਬਈ। ਇਹ ਆਪਾਂ ਉਹਨੇ ਯਾਰ ਉਹਦੇ ਨਾਲ ਪਾਲੀ ਲਾਲ ਸੀਰੀਜ਼ ਨਾਲ ਜੋੜੀ ਯਾਰ Kabootar ਤੇਰੇ ਨੇ, ਮੈਨੂੰ ਲੱਗਦਾ ਜਿੱਥੇ ਤੱਕ ਸ਼ੱਕ।
ਚੱਕ ਬਈ, ਮੈਂ ਕੰਮ ਓਕੇ ਆ ਜਮਾ। ਠੀਕ ਆ, ਮਿਲਦੇ ਆ ਬਾਬੇ ਸ਼ਾਮ ਨੂੰ ਆਪਾਂ। ਓਕੇ। ਹਾਂਜੀ ਬਾਈ, ਸ਼ਾਮ ਹੋ ਗਈ, ਆ ਗਏ ਆਪਾਂ ਇੱਧਰਲੇ ਘਰੇ। ਡਿਊਟੀ ਆਪਾਂ ਆਪਦੀ ਜਾ ਆਏ, 5 ਵੱਜ ਚੁੱਕੇ ਨੇ ਬਾਈ। ਖੋਲੀਏ ਜਿੰਦਾ, ਜਿੰਦਾ ਲਈਏ ਖੋਲ ਮਿੱਤਰਾ, ਤੇ ਇਹਨਾਂ ਨੂੰ ਦਾਣੇ ਪਾਣੀ ਦਾ ਕਰ ਦਈਏ ਅਰੇਂਜਮੈਂਟ ਹੁਣ ਪਹਿਲਾਂ। ਇੱਕ ਤਾਂ ਯਾਰ ਇਹ ਟਾਈਟ ਜਿਹਾ ਪਤਾ ਨਹੀਂ ਕਿਉਂ ਬਾਹਲਾ ਟਾਈਟ ਆ। ਤਾਂ ਕਰਕੇ ਚੱਕੀਏ ਭਾਂਡਾ। ਗਰਮੀ ਤਾਂ ਨਹੀਂ ਅੰਦਰ ਹੈਗੀ, ਠੀਕ ਆ ਮੌਸਮ। ਬੈਠੇ ਨੇ ਆਪਣੇ ਸਾਰੇ ਜਾਨਵਰ, ਆਉਂਦੇ ਨੇ ਥੱਲੇ, ਦਾਣਿਆਂ ਕਰਕੇ ਹੁੰਦਾ ਬਈ ਥੱਲੇ। ਤੇ ਇਹਨਾਂ ਨੂੰ ਕਰੀਏ ਸੈਟਿੰਗ। ਤੇ ਇਹਨਾਂ ਦਾ ਗੇਟ ਦਈਏ ਭੇੜ ਯਾਰ, ਹਲੇ ਹਜੇ ਕਿਹੜਾ ਆਪਾਂ ਅੰਦਰੋਂ ਪਾਉਣੇ ਆ ਦਾਣੇ ਦਾ। ਰੋਟੀ ਚੂਰਦੇ ਆ ਯਾਰ ਪਹਿਲਾਂ। ਤੇ ਕਰ ਲਈਏ ਬਾਈ ਰੋਟੀ ਰਾਟੀ ਚੂਰ ਲਈਏ। ਰੋਟੀ ਪਈ ਆਪਣੀ ਉਹ, ਰੋਟੀ ਰਾਟੀ ਚੂਰ ਲਈਏ, ਫਿਰ ਤੁਹਾਨੂੰ ਦਿਖਾਉਣੇ ਆ। ਵੀ ਉਹ ਦਾਣਾ ਪਾਣੀ ਇਹਨਾਂ ਦਾ ਕਰਤਾ ਤੀ ਆਪਾਂ ਓਕੇ। ਤੇ ਹੁਣ ਇਹਨਾਂ ਨੂੰ ਧਰਦੇ ਆ ਆਪਾਂ, ਦੇਖੀਂ ਡੁੱਡ ਡੁੱਡ ਪੈਂਦੇ ਦਾਣੇ ਨੂੰ। ਤੇ ਦੇਖੋ, ਦੇਖੋ, ਪੈਂਦੇ ਨੇ ਡੁੱਡ ਡੁੱਡ। ਨਹੀਂ ਖਾ ਜਾਣਗੇ ਸਾਰੇ। ਨਹੀਂ, ਇਹ ਥੋੜ੍ਹੇ ਥੋੜ੍ਹੇ ਜਿਹੇ ਖਾਂਦੇ ਆ, ਪਏ ਰਹਿੰਦੇ ਆ ਬਾਈ, ਤਾਂ ਕਰਕੇ ਚੱਕਰ ਪੈ ਜਾਂਦਾ। ਤੇ ਯਾਰ ਇੱਕ Kabootar ਤਾਂ ਬੈਠਣ ਲੱਗ ਗਿਆ ਬਾਈ ਆਂਡਿਆਂ ਤੇ ਇੱਧਰ ਤਾਂ, ਤੇ ਉਹ ਉੱਧਰ ਇਕੱਲੇ ਬੈਠੇ ਨੇ ਯਾਰ ਕਬੂਤਰ। ਇਹਦਾ ਲਾਲ ਸਿਰਾ ਜਿਹਾ ਅੱਡ ਕਰੀਏ ਫੇਰ ਤਾਂ ਇਹ ਬਹਿ ਜਾਂਦਾ Kabootar. ਆਹ ਚੀਨੇ ਜਿਹੇ ਨਾਲ ਯਾਰ, ਉਰਲੇ ਨਾਲ ਇਹ। ਦੇਖਦੇ ਆ ਹੁਣ ਇਹਨਾਂ ਨੂੰ ਖਾ ਲੈਣ ਦੇ ਦਾਣੇ ਯਾਰ, ਫਿਰ ਜੇ ਟਾਈਮ ਜਿਹਾ ਮਿਲਿਆ ਤਾਂ ਛਤਰੀ ਤੇ ਬਿਠਾਵਾਂਗੇ Kabootar, ਨਹੀਂ ਅਵਲ ਐਂ ਤਾਂ ਰਹਿਣ ਹੀ ਦੇ, Kabootar ਬਿਠਾਈਏ ਨਾ ਤੇਰੇ ਤੇ, ਕਿਉਂ ਟਾਈਮ ਜਿਹਾ ਹੋਇਆ ਪਿਆ ਯਾਰ, ਕਈ ਵਾਰ ਨਿਕਲ ਨੁਕਲ ਜਾਵੇ, ਹੁਣ ਔਖਾ ਹੋ ਜਾਂਦਾ ਆਥਣੇ ਦਾ, Kabootar ਦਾ ਚੱਕਰ ਜਿਹਾ ਪੈ ਜਾਂਦਾ, ਤਾਂ ਕਰਕੇ। ਠੀਕ ਹੈ ਵੀਰੇ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਯਾਰ ਸਪੋਰਟ ਕਰੋ ਤੁਹਾਡੇ ਭਾਈ ਨੂੰ ਤੇ ਕਮੈਂਟ ਕਰਕੇ ਦੱਸਿਓ ਜੇ ਕੋਈ ਆਪਣੇ 'ਚ ਹੈ ਨਾ ਤੁਹਾਨੂੰ ਲੱਗਦਾ ਵੀ ਇਹ ਇੱਥੇ ਕੋਈ ਗਲਤੀ ਕਰਦਾ ਹੈਗਾ ਨਾ। ਹੁਣ ਮੈਂ ਨਵੇਂ ਨਵੇਂ Kabootar ਰੱਖੇ ਯਾਰ, ਮੈਨੂੰ ਥੋੜ੍ਹਾ ਜਿਹਾ ਘੱਟ ਪਤਾ ਇਹ ਚੀਜ਼ਾਂ ਬਾਰੇ। ਚਲੋ ਖਾ ਲੈਣ ਦੇ ਬਾਈ ਦਾਣੇ, ਮਿਲਦੇ ਆ ਬਾਈ ਸਵੇਰੇ ਅਗਲੀ ਵੀਡੀਓ ਦੇ ਵਿੱਚ। ਓਕੇ। ਬਾਏ।